ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ। ਕੋਈ ਤੋਕੜ ਗੱਭਣ ਚੈੱਕ ਪਾਸ ਹੈ ਤੇ ਕਿਸੇ ਨੂੰ ਟੀਕਾ ਭਰਾਇਆ, ਕੋਈ ਚੈੱਕ ਪਾਸ ਹੈ ਜੇ ਨਹੀਂ। ਵੱਡੇ ਛੋਟੇ ਮੁੱਲ ਤੁਹਾਨੂੰ ਦਿਖਾਉਣੇ ਆ। ਬਾਕੀ ਵੀਡੀਓ ਪੂਰੀ ਵੇਖੀ, ਜ਼ਿਆਦਾ ਨੋਰਮਲ ਛੋਟੇ ਮੁੱਲ ਹੀ ਆ ਅੱਜ ਸਾਰੇ। ਵੀਡੀਓ ਪੂਰੀ ਵੇਖਿਓ ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੇ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੇ ਦੋ ਟਾਈਮ।
ਸਤਿ ਸ਼੍ਰੀ ਬਾਬਾ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ,
ਸ਼ਹਿਰ ਅਜਨਾਲਾ ਭਾਜੀ ਆਪਣਾ ਪਿੰਡ ਜੀ।
ਠੀਕ ਹੈ ਜੀ,
ਹਾਂ, ਮੈਂ ਕਿਹਾ ਕਈਆਂ ਵੀਰਾਂ ਨੂੰ ਭੇ ਭੁਲੇਖਾ ਲੱਗਦਾ ਜੰਡਿਆਲੇ ਚੱਲ ਜਾਂਦੇ, ਅਜਨਾਲਾ ਜੀ।
ਠੀਕ ਹੈ,
ਏਅਰਪੋਰਟ ਤੋਂ ਗਾੜੀ ਆ ਦਸ ਬਾਰਾਂ ਕਿਲੋਮੀਟਰ, ਇੱਧਰੋਂ ਫਤਿਹਗੜ੍ਹੋਂ ਪੰਦਰਾਂ ਸੋਲਾਂ ਕਿਲੋਮੀਟਰ।
ਠੀਕ ਹੈ।
ਹਾਂਜੀ।
ਤੁਹਾਡੇ ਘਰ ਦਾ ਹੀ ਪ੍ਰੋਗਰਾਮ ਚੱਲਣ ਦਿਆ ਤੇ ਫਿਰ ਵੀ ਤੁਸੀਂ ਮਾਲ ਇਕੱਠਾ ਕਰ ਹੀ ਲਿਆ ਜੀ।
ਹਾਂ, ਫਿਰ ਕੱਲ੍ਹ ਗਏ ਆਪਾਂ ਜਾਂਜੀ ਮਾਮੇ ਦੀ ਬੇਟੀ ਦੀ।
ਹਾਂਜੀ,
ਕੱਲ੍ਹ ਗਿਆ ਤਾਂ ਮੈਂ ਥੋੜ੍ਹਾ ਚਿਰ ਗਿਆ, ਫਿਰ ਆਣ ਕੇ ਡੰਗਰ ਡੁੰਗਰ ਤੁਹਾਨੂੰ ਪਤਾ ਲੈਣੇ ਸੀ, ਫਿਰ ਆਣ ਕੇ ਲਏ ਫਿਰ।
ਠੀਕ ਆ।
ਹਾਂ, ਧੁੰਦਾਂ ਪੈਣ ਡੀਆਂ।
ਬਾਕੀ ਧੁੰਦਾਂ ਧੁੰਦਾਂ ਵੀ ਹੁਣ ਵਾਹਵਾ ਪੈਂਦੀਆਂ।
ਹਾਂਜੀ।
ਚਲੋ ਆ ਚੈੱਕ ਪਾਸ ਚ ਤੋਕੜ ਗੱਭਣ।
ਇਹ ਚੈੱਕ ਪਾਸ ਭਾਈ ਸਾਢੇ ਤਿੰਨ ਮਹੀਨੇ ਦੀ, ਅੱਠ ਕਿਲੋ ਦੁੱਧ ਕੰਡੇ ਵਾਲੇ ਤੋਂ।
ਅੱਛਾ, ਠੀਕ ਆ।
ਹਾਂ, ਕੋਈ ਪਾ ਤੇ ਪਾ ਦਾ ਜੀ ਨਹੀਂ ਆਵੇ ਲਾਉਣ ਡੀਆਂ, ਕਿਤੇ ਪਾ ਫਰਕ ਪੈ ਜਾਊ, ਉਹਦੀ ਗੱਲ ਨਹੀਂ ਕਰਦੇ ਆਪਾਂ।
ਹਾਂਜੀ, ਤੋਰੋ ਹਾਂ ਫਿਰ ਇੱਕ
ਪਹਿਲਾ ਸੋ ਦੂਜਾ ਸੂਆ ਨੇ ਸੂਣਾ ਜੀ।
ਦੂਸਰਾ ਸੂਆ ਸੋਨਾ ਨੂੰ ਕੜੀ।
ਹਾਂ, ਹੁਣ ਪਹਿਲਾ ਦੇਣਾ ਦੂਸਰਾ। ਹਟ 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 ਹਟ। ਹਾਂ,
ਬਾਕੀ ਉਤਰਾ ਇਹ ਆ ਵੀ ਬੇਲ ਦੀ ਚੰਗੀ ਆ।
ਲੰਮੀ ਭਾਈ ਬੇਲ ਦੀ ਝੋਟੀ।
ਇਹ ਅੱਜ ਸਵੇਰੇ ਸਵੇਰ ਦਾ ਟਾਈਮ ਆ, ਜੇ ਰੱਜੀਆਂ ਰੁੱਜੀਆਂ ਨਹੀਂ ਆ।
ਹਟ ਹਟ।
ਉਸ ਤਰ੍ਹਾਂ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੀ। ਤੇ ਥਣ ਵੀ ਤੁਹਾਨੂੰ ਇੱਥੇ ਲਾਗੇ ਤੋਂ ਦਿਖਾ ਦਈਏ। ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਦੁੱਧ ਭਾਈ ਅੱਠ ਕਿਲੋ ਹੋਵੇਗਾ, ਦੁੱਧ ਨੌ ਕਿਲੋ ਸੀ, ਪਰ ਮੈਂ ਜੀ ਜੂ ਨਹੀਂ ਲਾਉਣੀ ਕਿਸੇ ਦੇ ਘਰ ਜਾ ਕੇ, ਘਰ ਦੀ ਸਾਦੀ ਪਾ ਦਬਾ।
ਅੱਛਾ, ਠੀਕ ਹੈ।
ਹਾਂ,
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਜੇ?
ਸੱਜਣ ਭਾਈ ਆਪਣੇ ਸੱਜਣੇ ਬੰਦੇ ਨਾਲ ਆਈ ਆ, ਸਵਾ ਲੱਖ ਦੀ ਝੋਟੀ ਆਈ ਏ, ਆਈ ਵੀ ਸਹੀ ਨਾਲੇ ਦੇ ਵਿੱਚ ਹੀ ਏ।
ਠੀਕ ਆ, ਠੀਕ ਠੀਕ ਹੈ। ਬਾਕੀ ਇੱਕ ਵਾਰੀ ਆਹ ਦੇਖ ਸਕਦੇ ਜੇ, ਪਿੱਛੇ ਤੋਂ ਲਾ ਕੇ ਗਾਂਹ ਤੱਕ ਹਵਾਨਾ ਭਰੂਗੀ ਜਿੱਦਣ ਤਿਆਰ ਹੋਊਗੀ।
ਹਾਂ
ਥੱਲੇ ਚੰਗੇ ਹਵਾਨੇ ਦੀ ਆ।
ਹਾਂ,
ਕਿੰਨੇ ਦੀ ਦੇ ਦੇਣੀ ਫਿਰ?
ਚੋਣ ਗਲਤ ਹੋਵੇ ਚੈੱਕ ਪਾਸ ਆਪਾਂ ਕਰਾਤੀ ਆ।
ਅੱਛਾ,
ਮੇਰਾ ਅਸੂਲ ਹੈ ਭਾਜੀ, ਡੰਗਰ ਆਪਣੇ ਘਰ ਦਾ ਚੈੱਕ ਕਰਾਉਣਾ ਹੀ ਹੋਣਾ, ਜੈਸਾ ਕਿਉਂਕਿ ਦੂਰ ਨੇੜੇ ਚੱਲ ਜੇ ਤੇ ਮੁੜ ਕੇ ਬੰਦਾ ਖਰਾਬ ਹੁੰਦਾ ਵਾ।
ਠੀਕ ਆ। ਹਾਂਜੀ ਹਾਂਜੀ,
ਅਗਲਾ ਜਿੰਨਾ ਮਰਜ਼ੀ ਮੈਨੂੰ ਗਰੰਟੀ ਦੇਵੇ, ਮੈਂ ਚੈੱਕ ਕਰਾ ਕੇ ਫਿਰ ਵੀ ਲਿਆਉਣਾ।
ਠੀਕ ਆ।
ਹਾਂਜੀ,
ਕਿੰਨੇ ਦੀ ਦੇ ਦੇਣੀ ਆ ਇਹ?
ਦੇ ਦਈਏ ਬਹੱਤਰ ਦੀ।
ਬਹੱਤਰ ਹਜ਼ਾਰ ਦੀ ਕਰ ਦਈਏ ਕੋਈ ਮਨ ਜੱਸ ਨੂੰ ਕਰੋ, ਕਿੰਨੇ ਦੀ ਦੇਣੀ?
ਹਾਂਜੀ, ਸੱਤਰ ਦੀ ਦੇ ਦਈਏ, ਤੁਸੀਂ ਦੱਸ ਦਿਓ।
ਅਠਾਹਠ ਦੀ ਦੇ ਦਈਏ।
ਹਜ਼ਾਰ ਭਾਈ ਹੋਰ ਛੱਡ ਦਾਂਗੇ।
ਅੱਛਾ, ਸਤਾਹਠ ਹਜ਼ਾਰ ਦੀ।
ਹਾਂ ਭਾਜੀ, ਦੋ ਡੰਗ ਚੋਕ ਖੜੇ ਕੋਈ ਮੇਰੇ ਘਰੋਂ, ਸ਼ਾਇਦ ਮੇਰੇ ਕੋਲ ਟੀਕਾ ਰਾਤੀ ਲਵਾਇਆ ਜਿਹਨੇ, ਮੈਂ ਤਾਂ ਪਹਿਲਾਂ ਦੱਸਣਾ ਚੰਗਾ ਹੁੰਦਾ ਵਾ।
ਤੇ ਦੁੱਧ ਅੱਠ ਕਿਲੋ ਹੁਣ ਚਵਾ ਦੋਗੇ? ਅੱਛਾ, ਠੀਕ ਆ।
ਹਾਂ
ਬਾਕੀ ਉਤਰਾ ਇਹ ਆ ਵੀ ਚਲੋ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਉਤਰਾ। ਇਹ ਸਵੇਰੋ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ।
ਹਾਂ ਹਾਂ,
ਤੇ ਹਵਾਨਾ ਇਹਦਾ ਕਰੀ ਉਤਰਾ ਪਿੱਛੇ ਫਿਰ ਤੋਂ ਦੇਖ ਸਕਦੇ ਜੇ। ਤੇ ਹੁਣ ਆ ਜਿਹੜੀ ਝੋਟੀ ਜੇ।
ਇਹ ਵੀ ਭਾਈ ਚੈੱਕ ਕਰਾਈਏ, ਇਹ ਆਪਣੇ ਲਾਗੋਂ, ਇਹ ਆਈ ਭੋਏ ਵਾਲੀ ਲਾਗੋਂ, ਇਹਨੂੰ ਸੈਂਤੀ ਦਿਨ ਬਣੀ ਨੂੰ ਹੋਏ ਜੇ।
ਅੱਛਾ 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 ਅੱਛਾ
ਚੈੱਕ ਕਰਾਤੀ ਮੈਂ ਕੱਲ੍ਹ ਵੀ, ਪਰ ਟੀਕਾ ਠੰਡਾ ਲਵਾਇਆ, ਪਰ ਮੈਂ ਗਰੰਟੀ ਨਹੀਂ ਹਜੇ ਕੋਈ ਦਿੰਦਾ ਜੀ।
ਅੱਛਾ, ਇਹ ਪੂਰੀ ਅਜੇ ਸ਼ੱਕ 'ਚ ਆ ਗਏ।
ਟੀਕਾ ਠੰਡਾ ਲਵਾਤਾ ਪਰ ਮੈਂ ਸ਼ੱਕ ਜਿਹਾ, ਪਰ ਵੀਰ ਨੇ ਜਿਹਨੇ ਦੱਸੀ ਹੈ, ਬੰਦਿਆਂ ਵੇਖੀ ਵੇਖ ਦੋਨੋਂ ਵੇਖੀ ਹੈਗੀ ਆਪਣੇ ਸੱਜਣਾ ਨੇ, ਉਹਨਾਂ ਵੀ ਦੱਸਿਆ ਗੱਭਣੇ ਹੁੰਦਾ, ਪਰ ਚਲੋ ਸ਼ੱਕ ਦੇ ਵਿੱਚ ਹੈਗੀ, ਚੈੱਕ ਨਹੀਂ ਮੈਂ ਪਾਸ ਪੂਰੀ ਨਹੀਂ ਹੋਈ ਇਹ, ਟੀਕਾ ਉਹਦਾ ਠੰਡਾ ਲਵਾ।
ਅੱਛਾ, ਠੀਕ ਹੈ ਜੀ। ਕੋਈ ਆਪਣਾ ਕੋਈ ਦਸਾਂ ਵੀਹਾਂ ਦਿਨਾਂ ਨੂੰ ਫਿਰ ਚੈੱਕ ਕਰਾ ਲਈਏ।
ਹਾਂ, ਇਹ ਇਦਾਂ ਹੀ ਭਾੜਾ ਪਾਓ, ਇਦਾਂ ਹੀ ਬਹਿ ਜਾਓ, ਠੰਡੀ ਬੜੀ ਉਹ, ਇਦਾਂ ਹੀ ਬਸ, ਕੋਈ ਭਾੜਾ ਮਾੜਾ ਸੁੱਟੋ ਹੱਥ ਨਾਲ ਬਹਿ ਜਾਓ ਥੱਲੇ।
ਠੀਕ ਹੈ, ਠੀਕ ਹੈ।
ਹਾਂ, ਇਹ ਕੋ ਦੁੱਧ ਹੈਗਾ ਸੱਤ ਕਿਲੋ ਕੰਡੇ ਵਾਲਾ ਭਾਈ, ਦੁੱਧ ਤੋਲ ਕੇ ਖੜੇ ਮੇਰੇ ਘਰੋਂ, ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ, ਇਦਾਂ ਬਹਿ ਜਾਓ ਥਾਪੀ ਮਾਰ ਕੇ ਬਸ ਥੱਲੇ।
ਸੱਤ ਕਿੱਲੋ ਹੈਗਾ ਪੱਕਾ ਦੁੱਧ। ਠੀਕ ਹੈ, ਲੈ ਜੀ।
ਸਿੰਘ ਨਿੱਕੇ ਦੀ ਹੈ ਵੀ। ਟੀਕਾ ਆਪਾਂ ਠੰਡਾ ਲਵਾਤਾ, ਕੋਈ ਦਸਾਂ ਨੂੰ ਗਾਰੰਟੀ ਦਿੰਦਾ, ਪਰ ਡਾਕਟਰ ਦਾ ਦਸਾਂ ਨੂੰ ਬਿਲਕੁਲ ਚੈੱਕ ਹੋ ਜੂ ਫਿਰ।
ਠੀਕ ਹੈ ਜੀ,
ਹਾਂ, ਸੀਲ ਭਾਜੀ ਇੰਨੀ ਇਹਦੀ ਚਵਾਈ ਗਲਤ ਹੋਵੇ, ਕਿਸੇ ਡੰਗਰ ਦੀ ਭੂਰ ਛੱਟਾ ਮਾਰੇ, ਆਪਾਂ ਜ਼ਿੰਮੇਵਾਰ ਹੋਵੇ।
ਠੀਕ ਹੈ ਜੀ।
ਹਾਂ, ਸੀਲ ਇੰਨੀ ਜ਼ਿਆਦਾ ਕੋਈ ਹਿਸਾਬ ਨਹੀਂ ਹੈ। ਜੇ ਮੰਨ ਲਓ ਅੱਜ ਵੇਗੀ ਵੇਗੀ ਨਹੀਂ ਤੇ ਫਿਰ ਇਹਨੂੰ ਦਸ ਦਿਨ ਖਲੋ ਕੇ ਚੈੱਕ ਡਾਕਟਰ ਨਾਲ ਕਰਾ ਕੇ ਫਿਰ ਹੀ ਵੇਚਾਂਗੇ ਇਹਨੂੰ ਫਿਰ।
ਤੇ ਹੱਥਾਂ ਨੇ ਵੀ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਇਹ ਭਾਈ ਦੇ ਦਈਏ ਪੰਜਾਹ ਦੀ,
ਕਰਨਾ ਕੋਈ ਮਾਨਤਾਨ ਵਿੱਚ ਹੋਰ?
ਅੜਤਾਲੀ ਹਜ਼ਾਰ ਦੀ ਭਾਈ ਦੇਵਾਂਗੇ। ਹਾਂ ਨਾ, ਇਹ ਬਾਕੀ ਤੁਸੀਂ ਕਰਾਉਣਾ ਮੰਨਦਾ।
ਅੱਛਾ, ਅੜਤਾਲੀ ਹਜ਼ਾਰ ਦੀ। ਠੀਕ,
ਸੋਹਣੀ ਝੋਟੀ ਇੱਕ ਰੰਗ ਕਾਲੀ ਵੇਲੋ ਐ ਵਧੀਆ।
ਹਜ਼ਾਰ ਹੋਰ ਛੱਡ ਦੋ ਫਿਰ, ਹੋਰ ਕੀ ਹੈ।
ਸੰਤਾਲੀ ਹਜ਼ਾਰ ਦੀ ਭਾਈ ਹਾਂ ਨਾ ਦੇਵਾਂਗੇ। ਦੁੱਧ ਮੇਰੇ ਕੋਲੋਂ ਸੱਤ ਕਿਲੋ ਚੋਖ ਖੜੇ ਕੋਈ, ਥਾਪੀ ਦੇ ਮਿਲੂਗੀ, ਥਾਪੀ ਦੇ ਨਾਮ ਲਈ ਤਾਂ ਵੀ ਨਾ ਖੜੇ।
ਠੀਕ, ਅੱਛਾ, ਠੀਕ ਹੈ।
ਹਾਂ
ਤੇ ਬਾਕੀ ਆ ਹਵਾਨਾ ਇਹਦਾ ਮਗਰੋਂ ਦੇਖ ਸਕਦੇ ਜੇ ਕਰੀ। ਤੇ ਹੁਣ ਆਹ ਦੋ ਝੋਟੀਆਂ ਅੰਦਰ ਵੀ ਆ,
ਹਾਂਜੀ,
ਇਹਦੇ ਬਾਰੇ ਵੀ ਦੱਸ ਦਿਓ।
ਇਹ ਕੋਲ ਦੁੱਧ ਪੰਜ ਕਿਲੋ ਜੀ, ਲੀਟਰ ਮਾਰ ਕੇ ਮਿਣ ਕੇ ਖੜੇ ਮੇਰੇ ਕੋਈ।
ਅੱਛਾ
ਇਹ ਗਾਂ ਨੂੰ ਅੱਜ ਤਿੰਨ ਚਾਰ ਦਿਨ ਟੀਕਾ ਭਰਾਏ ਪਹਿਲੀ ਤਰੀਕ ਦਾ ਨੂੰ।
ਅੱਛਾ, ਸੂਆ ਪਹਿਲਾਂ ਹੀ ਇਹਦਾ ਵੀ, ਇਹਦੇ ਥੱਲੇ ਵੀ ਇਦਾਂ ਹੀ ਬਹਿ ਜਾਣਾ।
ਹਾਂ, ਇਹ ਇਦਾਂ ਹੀ ਬਸ, ਪਹਿਲਾ ਸੂਆ, ਇਦਾਂ ਹੀ ਬਸ, ਕੋਈ ਭਾੜਾ ਨਹੀਂ ਪਾਉਣਾ, ਕੋਈ ਲੱਤ ਨਹੀਂ ਮਾਰਨੀ, ਇਦਾਂ ਹੀ ਭਾਈ ਸੀਲ ਬੜੀਆਂ ਜੀ।
ਠੀਕ ਹੈ, ਤੇ
ਆਹ ਵੇਖੋ, ਕਿਤੇ ਲੱਤ ਨਹੀਂ ਚੁੱਕਣੀ ਝੋਟੀ ਨੇ, ਜਿੱਦਾਂ ਮਰਜ਼ੀ ਬੈਠੀ ਰਹੋ।
ਤੋਰ ਦੋ ਫਿਰ ਇਹਨੂੰ।
ਆਹ ਥਾਂ ਡੋਕਾ ਜਿਹਾ ਵੇਖੋ, ਇਹ ਨਾ ਕਵੇ ਇੱਕੋ ਜਿਹਾ ਥਾਣਾ ਐ, ਸੀਲ ਲੱਤ ਨਹੀਂ ਮਾਰਦੀ ਤੇ ਮੇਰੀ ਝੋਟੀ ਲੱਤ ਨਹੀਂ ਮਾਰੇਗੀ ਕਿਸੇ ਘਰ ਜਾ ਕੇ।
ਠੀਕ ਹੈ,
ਇਹ ਨਹੀਂ ਟੱਪ ਕੇ ਇਹਨੂੰ, ਟੱਪ ਕੇ ਇਹਨੂੰ। ਦੁੱਧ ਭਾਈ ਠੰਡ ਆ, ਦੁੱਧ ਮੈਂ ਹੁਣ ਵੀ ਆਂਦਾ ਸੀ ਪਾ ਤੇ ਪਾ ਕੇ ਅੱਧਾ ਕਿਲੋ ਫਰਕ ਪੈ ਗਿਆ।
ਬਾਕੀ ਇਹ ਆ ਵੀ ਚਲੋ ਸਾਰਾ ਸਿਆਲ ਸਿਆਲ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਹੈ ਨਾ।
ਇਹ ਮੈਂ ਹਾਂ ਇਹ ਜਵਾਨ ਨਹੀਂ। ਆਹ ਵੇਖੋ, ਇਹ ਇੱਥੇ ਵੀ ਦੰਦਾ ਹੀ ਵੀ
ਕਿੰਨੇ ਦੰਦ ਜੇ?
ਛਿੱਗੀ ਮੈਂ ਕਿਹਾ ਹੋਈ ਹੈ।
ਛਿੱਗੀ ਆ ਜਿਹੜੀ।
ਹਾਂ, ਸੋਹਣੀ ਵੇਲੇ ਝੋਟੀ ਗੱਡੀ ਸਿੰਘ ਸੁੰਦੀ।
ਬਾਕੀ ਆ ਚਿਹਰਾ ਇਹਦਾ ਦੇਖ ਸਕਦੇ ਜੇ, ਅੱਖਾਂ ਇਹਦੀਆਂ ਕਾਲੀਆਂ ਆ, ਕਈ ਵਾਰੀ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀਆਂ ਵਾ। ਬਾਕੀ ਫਿਕਸ ਜੇ ਮੰਨਾ ਜਾ।
ਇਹਨੂੰ ਭਾਜੀ ਜਿਹੜਾ ਮਰਜ਼ੀ ਚੋਵੇ, ਘਰ ਦਾ ਭਾਵੇਂ ਬੱਚਾ ਚੋਲੇ।
ਅੱਛਾ,
ਆਹੋ, ਇਹਨੇ ਲੱਤ ਨਾ ਮਾਰਨੀ, ਭਾਵੇਂ ਇਹਨੂੰ ਬੱਚਾ ਬੈਠਾ ਥੱਲੇ ਖਲੋਤਾ।
ਠੀਕ ਹੈ।
ਆਹੋ, ਇਦਾਂ ਥੱਲੇ ਪੰਜਰਾ ਮਰਜ਼ੀ ਪੈ ਜੇ।
ਤੇ ਇਹਦਾ ਮੁੱਲ ਫਿਰ?
ਇਹ ਭਾਈ ਹਾਂ ਨਾ ਦੇ ਦਾਂਗੇ ਤਰਤਾਲੀ ਦੀ।
ਅੱਛਾ, ਇਹ ਤਰਤਾਲੀ ਹਜ਼ਾਰ ਦੀ।
ਆਹ ਸਿੰਘ ਨਿੱਕੇ ਜੀ, ਬਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ ਹਾਂ ਨਾ ਵੀ।
ਚਲੋ ਬਾਕੀ ਛੋਟ ਛਾਟ ਕਰ ਦੋਗੇ ਮੌਕੇ ਤੇ। ਠੀਕ ਹੈ। ਤੇ ਹੁਣ ਆ ਆਹ ਝੋਟੀ ਜੀ ਜਿਹੜੀ,
ਹਨਾ, ਇਹ ਕੋਲ ਦੁੱਧ, ਇਹ ਕੋਲ ਸੱਤ ਕਿਲੋ ਤੁਸੀਂ ਲਾਓ ਦੁੱਧ।
ਆਹ ਹਵਾਨਾ ਇਹਦਾ ਵੀ ਥੱਲੇ ਦੇਖ ਸਕਦੇ ਫਿਕਸ ਜੀ। ਇਹਦਾ ਸੂਆ?
ਇਹਦਾ ਸੂਆ ਵੀ ਪਹਿਲਾ ਹੀ ਸੂਆ ਜਿਹੜਾ, ਇਹ ਵੀ ਦੰਦਾਂ ਹੀ ਮੇਰਾ ਇਹ।
ਠੀਕ ਹੈ।
ਇਹ ਵੀ ਇੰਨੀ ਸੀਲ ਆ ਕੋ, ਇਹ ਵੀ ਇਹ ਲੱਤ ਮਾਰਨੀ ਚਾਹੀਦੀ ਡਰਦਾ ਨਾ।
ਅੱਛਾ,
ਮਾਲ ਸਾਰਾ ਸੀਲ ਦੇਖੋ।
ਠੀਕ ਆ।
ਆ ਵੇਖੋ, ਲਿਆਓ ਗਾੜੀ ਕੈਮਰਾ ਲਿਆਓ ਬੜਿਆ ਇਦਾਂ ਹੀ।
ਅੱਜ ਕਿੱਥੋਂ ਲੱਭ ਲੱਭ ਕੇ ਲੈਂਦੀਆਂ ਜੀ ਇਹੋ ਜਿਹੀਆਂ?
ਆ ਵੇਖ ਲਓ, ਵੇਖ ਲਓ ਚਵਾ।
ਠੀਕ ਹੈ। ਦੁੱਧ ਕਿੰਨਾ?
ਇਹ ਵੀ ਭਾਈ ਲੱਤਾਂ ਮਾਰਦੀਆਂ ਨੇ।
ਦੁੱਧ ਪੱਕਾ ਕਿੰਨਾ ਇਹਦੇ ਕੋਲ?
ਦੇਖੋ, ਸਾਢੇ ਹੋਊਗਾ ਸੱਤ ਕਿਲੋ, ਪਰ ਆਪਾਂ ਸਾਢੇ ਛੇ ਕਰ ਦਈਏ।
ਠੀਕ ਹੈ।
ਪਤਾ ਕਿਉਂ? ਇੱਧਰ ਦੇਖੋ, ਗਾਂਹ ਆਓ ਮੜਿਆ। ਮੈਂ ਕੱਲ ਵੇਖਦਾ ਰਿਹਾ ਵਿਆਹ, ਦੇਖੋ ਮੇਰੀ ਤੂੜੀ ਭਾਈ, ਮੈਂ ਕੱਲ ਵਿਆਹ ਤੁਹਾਨੂੰ ਪਤਾ ਵੇਖਣ ਦੇ ਆ।
ਹਾਂਜੀ, ਕੱਲੀ ਤੂੜੀ ਆ ਜਿਹੜਾ। ਬਾਕੀ ਉਤਰ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਉਤਰ।
ਸਾਰੀ ਮੇਰਾ ਵੱਡੀ ਭਾਜੀ ਸਿੰਘ ਵੇਲੇ ਦਾ ਵੀ।
ਆਹ ਦੇਖ ਸਕਦੇ ਜੀ। ਚਲੋ ਲੈ ਜਾ ਫਿਰ।
ਇਹ ਭਾਈ ਵੀਹ ਤਰੀਕ ਦਾ ਟੀਕਾ ਭਰਾਇਆ ਜੀ,
ਅੱਛਾ, ਇਹਨੂੰ ਵੀ ਟੀਕਾ ਭਰਿਆ ਘੜੀ।
ਇਹਨੂੰ ਵੀਹ ਤਰੀਕ ਦਾ ਭਰਾਇਆ ਜੇ। ਵੀਰ ਨੇ ਜਿਹੜਾ ਵੀਡੀਓ ਲਈਆਂ ਵੇਖ ਲੈਣੀ ਆ।
ਠੀਕ ਹੈ,
ਆਹੋ, ਇਹ ਨਹੀਂ ਲੱਤਾਂ ਮਾਰਨੀਆਂ, ਇਦਾਂ ਹੀ ਇਦਾਂ ਹੀ ਬਸ, ਕੋਈ ਟੀਕਾ ਨਹੀਂ, ਕੋਈ ਪੜਾ ਨਹੀਂ।
ਠੀਕ ਹੈ। ਤੇ ਇਹਦਾ ਮੁੱਲ?
ਤੇ ਇਹ ਜਿਹੜਾ ਸੰਤਾਲੀ ਦੀ, ਛਿਆਲੀ ਹਜ਼ਾਰ ਦੀ ਭਾਈ ਹਾਂ ਦੇ ਦੇਣਾ।
ਅੱਛਾ, ਸੰਤਾਲੀ ਹਜ਼ਾਰ ਦੀ। ਅੱਛਾ, ਚਲੋ ਬਾਕੀ ਛੋਟ ਛਾਟ ਹੋਰ ਕਰ ਦੋਗੇ।
ਹਾਂ, ਮੌਕੇ ਪਰ ਝੋਟੀਆਂ ਸੋਹਣੀਆਂ ਸਾਰੀਆਂ ਵੇਲੋ, ਨਵੀਆਂ ਝੋਟੀਆਂ ਹਿਸਾਬ ਨਾਲ ਵੇਲੋ।
ਹਾਂਜੀ, ਠੀਕ ਆ।
ਹਾਂ,
ਬਾਕੀ ਇਹ ਆ ਵੀ ਝੋਟੀਆਂ ਗਾਂ ਸਾਂਭਣ ਵਾਲੀਆਂ ਵਾ, ਨਵੀਆਂ ਝੋਟੀਆਂ ਵਾ।
ਵੇਲੋ, ਤੂੜੀ ਪਾਈ ਹੈ, ਜੀ ਨਹੀਂ ਲਾਉਂਦੀਆਂ ਜਾਣ ਕੇ ਸਾਡੀ ਕੋਈ।
ਠੀਕ ਹੈ।
ਹਾਂ, ਬਹੁਤ ਮਿਹਰਬਾਨੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਇਹਨੂੰ ਵੀਹ ਤਰੀਕ ਦਾ ਟੀਕਾ ਭਰਾਇਆ ਜੇ, ਇਹਨੂੰ ਪਹਿਲੀ ਤਰੀਕ ਦਾ ਭਰਾਇਆ ਜੇ।
ਠੀਕ ਹੈ।
ਆਹ ਜਿਹੜੀਆਂ ਉਹਦੇ ਗੱਭਣੀਆਂ, ਚਲੋ ਆਪਣੀ ਚੈੱਕ ਕਰਾ ਲੈਣ ਉਹਦੇ।
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ। ਤੇ ਉਤਰਾ ਗੱਭਣ ਝੋਟੀ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਭਾਜੀ ਮੇਰੀ ਪੰਜਾਂ ਦਾ ਗਰੰਟੀ ਹੈ ਇਹਦੀ, ਜੇ ਚਲੋ ਇਹ ਦਸਾਂ ਨੂੰ ਚੈੱਕ ਹੋਣੀ, ਪੰਦਰਾਂ ਨੂੰ ਮੈਂ ਗਰੰਟੀ ਨਹੀਂ ਉਹ ਦੇਣ ਡਿਆ, ਪਰ ਉਹਦੀ ਇੱਕੋ ਜਿਹੀ, ਉਹਦੀ ਪੰਜਾਂ ਦਾ ਆਪਣੀ ਫੁੱਲ ਗਰੰਟੀ ਹੈ।
ਅੱਛਾ, ਇਹਦੀ ਤੇ ਚਲੋ ਕੋਈ ਗਰੰਟੀ ਨਹੀਂ ਆ, ਉਹਦੀ ਇੱਕੋ ਦੀ ਆ। ਠੀਕ ਹੈ ਜੀ, ਠੀਕ ਹੈ।
ਹਾਂ।